ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਵੱਡੀ ਅਪਡੇਟ ਆ ਗਈ ਹੈ। Panchayati ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। Panchayati ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰੀ ਐਕਟਿਵ ਨਜ਼ਰ ਆ ਰਹੇ ਨੇ। ਆਪਣੀਆਂ Panchayati ਚੋਣਾਂ ਨੂੰ ਲੈ ਕੇ ਐਕਟੀਵਿਟੀ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਨੇ। ਦੱਸ ਦਈਏ ਕਿ Panchayati ਚੋਣਾਂ ਕਰਾਉਣ ਤੋਂ ਪਹਿਲਾਂ ਇੱਕ ਵੱਡਾ ਧਮਾਕਾ ਕੀਤਾ ਗਿਆ ਹੈ। ਸੂਬੇ ਦੀ ਸਰਕਾਰ ਵੱਲੋਂ 50 ਕਰੋੜ ਫੰਡ ਪੰਜਾਬ ਦੀਆਂ ਪੰਚਾਇਤਾਂ ਵਾਸਤੇ ਜਾਰੀ ਕਰ ਦਿੱਤੇ ਗਏ ਨੇ। ਯਾਨੀ ਕਿ ਜਿਵੇਂ ਹੀ Panchayati ਚੋਣਾਂ ਸੰਪੰਨ ਹੋਣਗੀਆਂ, ਨਤੀਜੇ ਆਉਣਗੇ, ਸਿਰਫ 5 ਤੋਂ 10 ਦਿਨਾਂ ਦੇ ਵਿੱਚ ਉਹ ਫੰਡ ਜਿਹੜੇ ਨੇ ਰਿਲੀਜ਼ ਕਰ ਦਿੱਤੇ ਜਾਣਗੇ ਤਾਂ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕੀਤੇ ਜਾਣ। ਇੱਕ ਵੱਡਾ ਧਮਾਕਾ ਹੈ। Panchayati ਚੋਣਾਂ ਹੋਣਗੀਆਂ ਕਦੋਂ? ਪੰਚਾਇਤ ਸਰਪੰਚਾਂ ਅਤੇ ਪੈਂਚਾਂ ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਦੋ ਗੇੜਾਂ ਦੇ ਵਿੱਚ ਕਰਾਇਆ ਜਾਵੇਗਾ, ਯਾਨੀ ਕਿ ਦੋ ਪੜਾਅ ਕੀਤੇ ਜਾਣਗੇ। ਸੂਬੇ ਦੇ ਮੁੱਖ ਮੰਤਰੀ ਅਤੇ ਸਰਕਾਰ ਵੱਲੋਂ Panchayati ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਨਾ ਆਵੇ, ਪਰੇਸ਼ਾਨੀ ਨਾ ਆਵੇ, ਧਾਂਦਲੀ ਨਾ ਹੋਵੇ, ਇਸ ਨੂੰ ਲੈ ਕੇ ਸੂਬੇ ਦੇ ਮੁੱਖ ਮੰਤਰੀ ਨੇ ਇੱਕ ਵੱਡਾ ਫੈਸਲਾ ਲਿਆ ਹੈ ਕਿ Panchayati ਚੋਣਾਂ ਦੋ ਪੜਾਵਾਂ ਦੇ ਵਿੱਚ ਕਰਾਈਆਂ ਜਾਣਗੀਆਂ। ਜ਼ਿਲ੍ਹਾ ਪ੍ਰੀਸ਼ਦ ਅਤੇ ਨਗਰ ਨਿਗਮ ਦੀਆਂ ਚੋਣਾਂ ਵੀ ਵਿੱਚ ਆਉਣਗੀਆਂ। ਇਸ ਲਈ ਲੰਮੇ ਸਮੇਂ ਦਾ ਇੱਕ ਪਾਸੇ ਤੇ ਲੱਗੇਗਾ ਚੋਣ ਜਾਬਤਾ, ਦੂਸਰੇ ਪਾਸੇ 5 ਅਕਤੂਬਰ ਨੂੰ ਹਰ ਹਾਲਤ ਵਿੱਚ Panchayati ਚੋਣਾਂ ਕਰਵਾਉਣੀਆਂ ਪੈਣਗੀਆਂ ਪੰਜਾਬ ਸਰਕਾਰ ਨੂੰ, ਕਿਉਂਕਿ ਲਗਭਗ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ Panchayati ਚੋਣਾਂ ਭੰਗ ਹੋਈਆਂ ਨੂੰ। ਇਹ ਸੂਬੇ ਦੀ ਡਿਊਟੀ ਬਣਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ, ਜਦੋਂ Panchayati ਚੋਣਾਂ, ਨਗਰ ਨਿਗਮ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਖਤਮ ਹੋ ਜਾਣ, ਭੰਗ ਹੋ ਜਾਣ, 6 ਮਹੀਨਿਆਂ ਦੇ ਅੰਦਰ ਜਿਹੜੀਆਂ ਇਹ ਚੋਣਾਂ ਕਰਵਾਉਣੀਆਂ ਜ਼ਰੂਰੀ ਨੇ। ਲੇਕਿਨ Panchayati ਚੋਣਾਂ ਕਿਉਂ ਵਾਰ-ਵਾਰ ਡਿਲੇ ਕੀਤੀਆਂ ਗਈਆਂ? ਕਿਉਂਕਿ ਪਿੰਡਾਂ ਦੇ ਵਿੱਚ ਵਾਰਡਬੰਦੀ ਨਹੀਂ ਹੋਈ ਸੀ, SC, BC, OBC ਅਤੇ ਰਿਜ਼ਰਵੇਸ਼ਨ ਜਨਰਲ ਕੈਟਾਗਰੀ ਨੂੰ ਲੈ ਕੇ ਸਰਪੰਚਾਂ ਦੀਆਂ ਲਿਸਟਾਂ ਨਹੀਂ ਬਣੀਆਂ ਸੀ। ਲੱਗਦਾ ਹੈ ਕਿ ਸਾਰਾ ਕੰਮ ਸੂਬੇ ਦੀ ਸਰਕਾਰ ਨੇ ਨੇਪਰੇ ਚਾੜ੍ਹ ਲਿਆ ਹੈ। ਇੱਕ ਪਾਸੇ ਪੰਜਾਬ ਸਰਕਾਰ ਪਹਿਲਾਂ ਹੱਠ ਲਗਾਈ ਬੈਠੀ ਹੋਈ ਸੀ ਕਿ Panchayati ਚੋਣਾਂ ਅਸੀਂ ਸਾਲ ਦੇ ਅੰਤ ਵਿੱਚ ਕਰਵਾਵਾਂਗੇ, ਲੇਕਿਨ ਜਿਵੇਂ ਹੀ ਪੰਜਾਬ ਸਰਕਾਰ ਨੂੰ ਪੰਜਾਬ ਅਤੇ ਹਰਿਆਣਾ ਸਰਕਾਰ ਵੱਲੋਂ ਫਟਕਾਰ ਪਈ, ਉਹਨਾਂ ਨੇ ਕਿਹਾ ਕਿ ਪ੍ਰੋਪਰ ਡੇਟ ਦੱਸੋ, ਤਰੀਕ ਦੱਸੋ, ਕਿਉਂਕਿ ਪੰਜਾਬ ਦਾ ਨੁਮਾਇੰਦਾ ਉੱਥੇ ਗਿਆ ਸੀ। ਪੰਜਾਬ ਦੇ ਨੁਮਾਇੰਦੇ ਨੇ ਜਾਨ ਛੁਡਾਉਣ ਦੇ ਮਾਰੇ ਉਹਨਾਂ ਨੇ 5 ਅਕਤੂਬਰ ਦਾ ਐਲਾਨ ਕਰ ਦਿੱਤਾ। ਇਸ ਨੂੰ ਲਿਖ ਲਿਆ ਹੈ। ਹੁਣ ਨਗਰ ਨਿਗਮ ਦੀਆਂ ਚੋਣਾਂ ਪੈਂਡਿੰਗ ਰਹਿ ਗਈਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਰਹਿ ਗਈਆਂ। 5 ਅਕਤੂਬਰ ਨੂੰ ਹਰ ਹਾਲਤ ਵਿੱਚ Panchayati ਚੋਣਾਂ ਹੋਣ ਜਾ ਰਹੀਆਂ ਨੇ। ਸੂਬੇ ਦੇ ਵਿੱਚ ਦੋ ਪੜਾਵਾਂ ਦੇ ਵਿੱਚ Panchayati ਚੋਣਾਂ ਹੋਣਗੀਆਂ।
ਅਤੇ 50 ਕਰੋੜ ਫੰਡ ਵੀ ਭਗਵੰਤ ਮਾਨ ਨੇ ਨਵੀਆਂ ਪੰਚਾਇਤਾਂ ਵਾਸਤੇ ਰਿਲੀਜ਼ ਕਰ ਦਿੱਤੇ ਨੇ। ਜਿਵੇਂ ਹੀ ਪੰਚ ਅਤੇ ਸਰਪੰਚ ਬਣਨਗੇ ਪਿੰਡਾਂ ਦੇ ਵਿੱਚ, ਨਾਲ ਦੀ ਨਾਲ ਹੀ ਉਹਨਾਂ ਨੂੰ ਚੰਗੇ ਕਰੋੜਾਂ ਰੁਪਏ ਦਿੱਤੇ ਜਾਣਗੇ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਲਗਭਗ 1 ਸਾਲ ਤੋਂ ਡਿਵੈਲਪਮੈਂਟ ਦੇ ਕੰਮ ਰੁਕੇ ਹੋਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਿਆ ਜਾਵੇ, ਕਿਉਂਕਿ 2027 ਬਹੁਤ ਨੇੜੇ ਹੈ। 2027 ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ ਮੁੱਖ ਮੰਤਰੀ ਹੋਰਾਂ ਨੇ ਕਿ ਅਸੀਂ ਜਾਵਾਂਗੇ ਨਹੀਂ, ਜੇਕਰ ਸਾਡੇ ਕੰਮ ਚੰਗੇ ਲੱਗਣ ਤੇ ਸਾਨੂੰ ਵੋਟ ਪਾ ਦਿਓ, ਨਹੀਂ ਤਾਂ ਅਸੀਂ ਪਿੰਡਾਂ ਦੇ ਵਿੱਚ ਵੋਟ ਪਾਵਣ ਨਹੀਂ ਜਾਵਾਂਗੇ। ਇਹ ਤਾਂ ਮਾਮਲਾ ਹੈ ਬਾਅਦ ਦਾ, ਲੇਕਿਨ Panchayati ਚੋਣਾਂ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਆਈ ਹੈ, ਫੰਡ ਰਿਲੀਜ਼ ਕਰ ਦਿੱਤੇ ਗਏ ਨੇ। ਦੋ ਪੜਾਵਾਂ ਦੇ ਵਿੱਚ ਪੰਚਾਂ ਅਤੇ ਸਰਪੰਚਾਂ ਦੀਆਂ ਚੋਣਾਂ ਹੋਣਗੀਆਂ। ਪੰਜਾਬ ਸਰਕਾਰ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਧੰਨਵਾਦ।